ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਹੈਗੀ ਆ ਤਿੰਨ ਤਰੀਕ, ਤਿੰਨ ਮਈ ਦੋ ਹਜ਼ਾਰ ਪੱਚੀ, ਤੇ ਅੱਜ ਦਾ ਦਿਨ ਬੜਾ ਖਾਸ ਆ ਕਿਉਂਕਿ ਸਹਿਜ ਦਾ ਬਰਥ ਬਰਥਡੇ ਆ ਜੀ ਅੱਜ। ਤੇ ਸਕੂਲ ਉਹਨੂੰ ਮੈਂ ਛੱਡਣ ਜਾ ਰਿਹਾ ਤੇ ਅੱਜ ਪੂਰੇ ਦਿਨ ਦਾ ਬਲੌਗ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਕਿੱਦਾਂ ਉਹਦਾ ਬਰਥਡੇ ਸੈਲੀਬ੍ਰੇਟ ਕਰਦੇ ਆ। ਚਾਹ
ਮੇਰਾ ਫਾਲੂ ਆ।
ਕਿੰਨੇ ਸਾਲਾਂ ਦਾ ਹੋ ਗਿਆ?
ਦਸ। Thank you.
ਨਹੀਂ, ਉਹਨੇ
ਪਾਰਟੀ।
ਉਹਨੇ ਲਏ, ਉਹ ਵੰਡਣ ਲਈ ਲਏ ਆ। ਕੀ ਲਏ ਸਜੂ?
ਚੋਕਲੇਟ।
ਚਾਕਲੇਟ ਲਈਆਂ। ਸਹਿਜ ਨੂੰ ਅਸੀਂ ਛੱਡਣ ਜਾਣਾ ਸੀ ਗੱਡੀ ਤੇ, ਗੱਡੀ ਅੱਜ ਸਾਡੀ ਕੋਲ ਹੈਗੀ ਨਹੀਂ ਆ, ਜਿਹਦੇ ਕਰਕੇ ਅੱਜ ਫਿਰ ਬਾਈਕ ਤੇ ਜਾਣਾ ਪੈ ਰਿਹਾ।
ਅੱਜ ਆਪਣੀ ਐਨੀਵਰਸਰੀ ਆ।
ਹਾਂ, ਅੱਜ ਦੇ ਦਿਨ ਹੀ ਸ਼ੈਂਪੀ ਦੀ ਮੈਰਿਜ ਐਨੀਵਰਸਰੀ ਵੀ ਆ। ਤੇ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਸੀ ਉਹ ਤੁਹਾਨੂੰ ਦੱਸਾਂਗੇ ਕੀ ਕੀ ਹੋਇਆ ਸੀ ਉਦਣ, ਤੇ ਸਹਿਜ ਦੇ ਬਰਥਡੇ ਤੋਂ ਪਹਿਲੇ ਕੀ ਹੋਇਆ ਸੀ ਤੇ ਸਹਿਜ ਦੇ ਬਰਥਡੇ ਤੇ ਕੀ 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 ਗੱਲਾਂ ਹੋਈਆਂ ਸੀ, ਅੱਜ ਤੁਹਾਨੂੰ ਦੱਸਾਂਗੇ ਉਸ ਬਾਰੇ। ਕਿਉਂ ਸਹਿਜ? ਆਹੋ ਇਹ ਪਾ ਦੇ।
ਵੇ
ਉਹ ਯਾਰ ਤੈਨੂੰ ਆਹੋ ਇਦਾਂ ਹੀ ਪਾਉਣਾ ਯਾਰ। ਯਾਰ ਪੈਣ ਕਿਉਂ ਨਹੀਂ ਇੱਧਰ ਪੈਣਾ ਸੀ ਯਾਰ, ਕੀ ਕਰਦਾ ਤੂੰ?
ਪੈ ਨਹੀਂ ਰਿਹਾ। ਉੱਧਰ ਕਰਨਾ ਓਏ, ਕੀ ਕਰਨ ਦੇ ਜੇ? ਕੀ ਕਰਨਾ?
ਹੁਣ ਤੂੰ ਕਰ ਬੈਂਕਿੰਗ।
ਬੈਂਕਿੰਗ।
ਆ ਬਈ ਯਾਰ, ਹੁਣ ਇਹ ਕੋਡ ਤੂੰ ਨੱਪ ਦੇ, ਚੱਲ ਮੈਂ ਆਪ ਹੀ ਨੱਪ ਲੈਣਾ।
ਕੋਡ ਕੀ ਨੱਪਾਂ?
ਚੱਲ
ਇਹ ਮੈਨੂੰ ਪਤਾ ਹੀ ਆ, ਇੱਕ ਤੇ ਤੂੰ
ਤੇ ਆਹ ਕੈਸ਼ ਵਿਦਡਰਾ ਤੇ ਆ ਅਸੀਪ ਆਪਾਂ ਨੂੰ ਚਾਹੀਦੀ ਕਿ ਨਹੀਂ?
ਜੈ
ਨਹੀਂ ਚਾਹੀਦੀ। ਤੇ ਪੈਸੇ ਸਹਿਜ ਨੂੰ ਚਾਹੀਦਾ ਆ, ਡੇਢ ਸੌ ਰੁਪਈਆ ਮੰਗਦਾ ਸੀ, ਆਪਾਂ ਇਹਨੂੰ ਦੇਣ ਲੱਗੇ ਆ ਜੀ ਪੰਜ ਸੌ ਰੁਪਈਆ।
ਪੰਜ ਸੌ।
ਕਿਉਂ ਸਹਿਜ? ਕੋਈ ਕਹਿੰਦਾ ਮੇਰੇ ਬਾਰਾਂ ਯਾਰ ਆ, ਬਾਰਾਂ ਤੇ ਬਾਰਾਂ ਮਹੀਨੇ ਪਿਉਣੀ ਕੋਲਡ ਡਰਿੰਕ ਹਨਾ,
ਹੋਰ ਕੁਛ ਵੀ ਆ
ਹੋਰ ਕੀ ਕੀ
ਇੱਧਰ।
ਹੈ?
ਉਹ ਵੇਖਦੇ ਆ ਹਜੇ।
ਹਾਂ, ਵੇਖੀ ਕਿਤੇ ਪੰਜ ਸੌ ਘੱਟ ਨਾ ਜਾਵੇ ਪਾ।
ਨਹੀਂ ਨਹੀਂ, ਆ ਪੰਜ ਸੌ ਵੈਸੇ ਕਿੰਨੇ ਮਰਜ਼ੀ ਖਰਚਣਾ।
ਹਾਂ। ਖਰਚ ਲਈ ਯਾਰ, ਤੂੰ ਵੀ ਕੀ ਯਾਦ ਕਰੇਂਗਾ ਯਾਰ, ਦੱਸਦਾ ਨੀਗਾ। ਚੱਲ ਆ ਜਾ ਹੁਣ, ਗਵਾ ਨਾ ਲਈ। ਲੋ ਭਾਜੀ, ਆਏ ਸਰ ਬੈਗ ਬੜਾ ਭਾਰਾ ਹੋ ਗਿਆ। ਕੀ ਚਾਕਲੇਟ ਕਿਹੜੀਆਂ ਲਈਆਂ ਈ?
ਮੰਚ।
ਮੰਚ ਵਧੀਆ ਹੁੰਦੀਆਂ। ਚੱਲ best of luck, bye bye ਕਰਦੇ।
ਲਓ ਜੀ, ਸਹਿਜ ਆ ਗਿਆ ਆ ਸਕੂਲ ਤੋਂ। ਵੱਡੇ ਬੋਏ।
ਚਲੋ।
ਸਜੂ, ਚਲ ਆ, ਇੱਕ ਮਿੰਟ, ਇੱਕ ਮਿੰਟ, ਅੰਦਰ ਤੇ ਆ।
ਕਿਉਂ?
ਚੱਲਦੇ ਆ, ਜਾ ਆਇਆ।
ਮੇਰਾ ਕਰੇ।
ਹੈਂ?
ਮੇਰਾ ਕਰੇ।
ਘਰੇ ਹੀ ਆ।
ਪਤਾ ਮੀਂਹ ਆਇਆ ਸੀ।
ਲਓ ਜੀ, ਅਸੀਂ ਹੁਣ ਜਾ ਰਹੇ ਆ ਸਹਿਜ ਵਾਸਤੇ ਗਿਫਟ ਲੈਣ। ਸਹਿਜ ਨੂੰ ਇੱਕ ਸਰਪ੍ਰਾਈਜ਼ ਗਿਫਟ ਦੇਣਾ ਆ ਤੇ ਉਧਰ ਜਾ ਰਹੇ ਆ, ਦਿਖਾਉਣੇ ਤੁਹਾਨੂੰ। ਸਹਿਜ, ਕਿੱਦਾਂ ਲੱਗਦਾ ਅੱਜ?
ਵਧੀਆ ਲੱਗਣ ਰਿਹਾ।
ਅੱਜ ਦੇ ਦਿਨ ਤੂੰ ਦੁਨੀਆ ਤੇ ਆਇਆ ਸੀ ਨਾ ਧਰਤੀ ਤੇ।
ਕਿੰਨੇ ਵਜੇ?
ਸਵਾ ਬਾਰਾਂ ਵਜੇ ਆਇਆ ਸੀ ਤੂੰ।
ਦੁਪਹਿਰੇ ਨਾ ਰਾਤ?
ਦੁਪਹਿਰੇ।
ਦੁਪਹਿਰੇ?
ਹਾਂ, ਸਵਾ ਬਾਰਾਂ ਦਾ ਟਾਈਮ ਤੇਰਾ, ਤੇਰੇ ਬਰਥਡੇ ਦਾ।
ਸਵਾ ਬਾਰਾਂ ਤਾਂ ਵੱਜ ਗਏ। ਨਹੀਂ, ਨਿਕਲ ਗਿਆ। ਦੋ ਘੰਟੇ ਹੋ ਗਏ ਮਤਲਬ ਮੈਨੂੰ।
ਹੁਣ ਨੂੰ ਪਤਾ ਕੀ ਹੁੰਦਾ ਸੀ?
ਕੀ?
ਹੁਣ ਨੂੰ ਪਤਾ ਕੀ ਹੁੰਦਾ ਸੀ?
ਹਾਂ।
ਹੁਣ ਨੂੰ ਸਹਿਜ ਤੂੰ ਉਹ ਤੈਨੂੰ ਉਹ ਚ ਪਾਇਆ ਸੀ ਮਸ਼ੀਨ ਚ।
ਮ- ਮਸ਼ੀਨ?
ਹਾਂ,
ਮੈਨੂੰ ਦੋ ਘੰਟੇ ਹੋ ਗਏ ਹੁਣ।
ਮਸ਼ੀਨ ਚ ਲਾਇਆ ਸੀ। ਤੇ ਜਦੋਂ ਇਹ ਹੋਇਆ ਸੀ, ਕੀ ਹੋਇਆ ਸੀ?
ਕੀ ਹੈ? ਮਸ਼ੀਨ ਤੇ ਲੱਗਾ ਕੀ ਹੈ?
ਹੈਂ? ਸ਼ੈਂਪੀ ਦਾ ਵਿਆਹ ਵੀ ਸੀ ਯਾਰ ਦਿਨ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਨਾ ਸ਼ੈਂਪੀ ਨਾਲ ਗੱਲ ਕਰਦਾ ਹੁੰਦਾ ਸੀ ਵੀ ਸ਼ੈਂਪੀ, ਲੱਗਦਾ ਜਦੋਂ ਤੇਰਾ ਵਿਆਹ ਹੋਣਾ ਉਦੋਂ ਉਦਣ ਹੀ ਉਦਣ ਮਤਲਬ ਕਿ ਜੋ ਵੀ ਬੱਚਾ ਹੋਊਗਾ ਉਦਣ ਹੋਣਾ, ਤੇ ਜਿੱਦਾਂ ਕਿ ਮੈਂ ਲੱਗਦਾ ਤੇਰੇ ਵਿਆਹ ਤੇ ਆ ਨਹੀਂ ਸਕਣਾ, ਤਾਂ ਉਹੀ ਗੱਲ ਹੋ ਗਈ ਸੀ।
ਹਾਂਜੀ। ਹਾਂਜੀ। ਹਾਂਜੀ।
ਵਾਕਈ ਨਹੀਂ ਆ ਸਕਿਆ ਮੈਂ। ਫਿਰ ਉਹ ਦਿਨ ਰਿਸੈਪਸ਼ਨ ਤੇ ਗਿਆ ਹਾਂ, ਉਹ ਵੀ ਤਾਂ ਗਿਆ ਹਾਂ ਜਦੋਂ ਸਹਿਜ ਮਸ਼ੀਨ ਚੋਂ ਨਿਕਲ ਗਿਆ ਸੀ, ਜਦੋਂ ਕਹਿੰਦੇ ਹੁਣ ਠੀਕ ਆ।
ਹਾਂਜੀ। ਹਾਂਜੀ।
ਕਿਉਂ ਸਹਿਜ ਬਈ ਨਿਕਲਿਆ ਤਾਂ ਹੈਗਾ ਸੀ, ਡਰਿਆ ਤਾਂ ਹੈਗਾ ਹੀ ਇਹ।
ਮੈਨੂੰ ਕੀ ਪਤਾ ਪਾਪਾ, ਮੇਰਾ ਸਾਈਡ ਤੋਂ ਅੱਖਾਂ ਵੀ ਨਹੀਂ ਖੁੱਲੀਆਂ ਹੋਈਆਂ।
ਆਹ ਚੀਨੀਆਂ ਹੀ ਹੈਗਾ ਤੂੰ, ਵੀਰੇ ਵਰਗਾ ਹੀ ਆ।
ਹਾਂ, ਇੱਧਰ ਹੈ।
ਸੇਮ। ਕੀ ਹੋਇਆ ਜੀ?
ਕੁਛ ਨਹੀਂ, ਮੈਂ ਬਸ ਦੱਸਦਾ।
ਲੈ, ਵੀਰੇ ਤੋਂ ਥੋੜਾ ਘੱਟ ਸੋਹਣਾ ਤੂੰ।
ਹਾਂ,
ਵੀਰਾ ਤਾਂ ਪੂਰਾ ਗੋਲ ਮੋਲ ਹੁੰਦਾ ਸੀ, ਵਧੀਆ ਹੁੰਦਾ ਸੀ।
ਮੈਂ ਵੀ ਛੋਟੇ ਹੁੰਦੇ ਨਹੀਂ ਹੁੰਦਾ ਸੀ।
ਤੂੰ ਥੋੜਾ ਕਾਲਾ ਜਿਹਾ ਨਾ, ਥੋੜਾ ਜਿਹਾ ਉਹ ਚਿੱਟਾ ਹੁੰਦਾ ਸੀ।
ਉਹ ਹੁਣ ਆਇਆ, ਪਹਿਲਾਂ ਸਿੱਧਾ ਹੀ ਸੀ ਮੈਂ।
ਫਿਰ ਵੀ ਨਹੀਂ ਫਰਕ ਹੈਗਾ ਥੋੜਾ
ਮੈਂ ਲਿਆ ਲੂੰਗਾ, ਕਰੇ ਨਹੀਂ ਬੈਠਾ ਲੈਂਦਾ ਨਾ। ਇਹ ਲੈ ਉਹ ਛੱਡ, ਪਾਪਾ ਡਰਾਈ ਪਾਉਂਦੇ ਇੱਧਰ।
ਥੋੜਾ ਫਰਕ ਹੈ ਤੇਰਾ ਮਤਲਬ। ਕੀ ਹੈ ਭਰਾ?
ਹੂੰ ਬੇਇੱਜ਼ਤੀ ਵਾਲੀ ਬੈਠ ਨਹੀਂ ਆ, ਇਹ ਬੇਇੱਜ਼ਤੀ ਦੇ ਆ।
ਕਹਿੰਦਾ ਬਰਥਡੇ ਨਹੀਂ, ਬੇਇੱਜ਼ਤੀ ਡੇ ਆ।
ਯਾਰ ਇਹਨਾਂ ਦੇ ਬਰਥਡੇ ਤੇ ਆਪਾਂ ਕਿੰਨਾ ਅਰਜਨ ਖਰਚਾ ਕਰ ਦਈਦਾ।
ਹਾਂਜੀ।
ਮਤਲਬ ਤੂੰ ਵੇਖ ਲਾ ਵੀ ਪਹਿਲਾਂ ਤਾਂ ਇਹਨਾਂ ਨੂੰ ਤੁਹਾਨੂੰ ਹੁਣ ਸੋਚੀਦਾ ਕਿ ਨਵੇਂ ਕੱਪੜੇ ਪਾਓ- ਪਾਓਗੇ ਤੁਸੀਂ ਹਨਾ, ਨਵੇਂ ਨਵੇਂ ਕੱਪੜੇ ਪਾਉਣੇ ਜੀ ਤੁਸੀਂ। ਫਿਰ ਹੁੰਦਾ ਆ ਸਕੂਲੇ ਤੁਸੀਂ ਲੈ ਕੇ ਜਾਣੀ ਆ ਜੀ ਕੁਛ ਨਾ ਕੁਛ ਖਾਣ ਲਈ ਸਕੂਲੇ ਲੈ ਕੇ ਜਾਣਾ ਆ। ਫਿਰ ਤੁਹਾਨੂੰ ਗਿਫਟ ਵੀ ਕੋਈ ਨਾ ਕੋਈ ਚਾਹੀਦਾ ਆ। ਫਿਰ ਮਤਲਬ ਹੁਣ ਦੀ ਕ੍ਰਿਕਟ ਤੇ ਵੀ ਇਹਨੇ ਲੈ ਕੇ ਜਾਣਾ, ਰਾਤ ਨੂੰ ਘਰੇ ਕੇਕ ਵੀ ਕੱਟਣਾ ਹਨਾ, ਕਿੰਨਾ ਸੈਲੀਬ੍ਰੇਟ ਜਾਂਦਾ ਨਾ। ਤੇ ਇੱਕ ਮੈਂ ਹੀ ਮੈਂ ਜ਼ਿੰਦਗੀ 'ਚ ਇੱਕੋ ਬਰਥਡੇ ਮਨਾਇਆ ਸੀ, ਉਹ ਵੀ ਬੜਾ ਰੋ ਰੂ ਕੇ ਇੱਕੀ ਤਰੀਕ ਨੂੰ। ਵੀਹ ਨੂੰ ਮੇਰਾ ਬਰਥ ਬਰਥਡੇ ਹੁੰਦਾ ਸੀ ਤੇ ਮੈਂ ਇੱਕੀ ਨੂੰ ਮਨਾਇਆ ਬੜਾ ਰੋ ਰੂ ਕੇ। ਭਰਾ ਮੰਨਦੇ ਨਹੀਂ ਕਰਦੇ ਕਿ ਕੀ ਉਹਨੂੰ ਲੱਗਦਾ ਜੀ ਕੀ ਬਰਥਡੇ ਕੀ ਮਨਾਉਣਾ ਹੁੰਦਾ ਹਨਾ। ਹੁਣ ਕਿੰਨਾ ਸੈਲੀਬ੍ਰੇਟ ਜਿਹਾ ਕਰਦੇ ਹਨਾ।
ਹਾਂਜੀ।
ਫਿਰ ਮੈਂ ਕੇਕ ਵੀ ਬੜਾ ਤਗੜਾ ਬਣਾ ਕੇ ਲਿਆਂਦਾ ਸੀ ਹਨਾ। ਤੇ ਐਡਾ ਤਗੜਾ ਕੇਕ ਹੀ, ਗੋਲ ਐ ਗੋਲ, ਐਡਾ ਤਗੜਾ।
ਹੂੰ।
ਤੇ ਕਰਦ ਕਿੱਡੀ ਵੱਡੀ ਜਿਹੜੀ ਮੈਂ ਕਿਸੇ ਨਾਲ ਕੱਟਿਆ ਜਾਣਾ
ਪਤਾ ਨਹੀਂ।
ਹੈ।
ਪਤਾ ਨਹੀਂ ਕਿੰਨਾ ਵੱਡਾ ਹੈ। ਦੱਸੋ ਫਿਰ, ਸਹੀ ਦੱਸ ਦੋ ਹੁਣ।
ਗੱਲ ਇਹ ਸੀ ਕਿ ਬਸ ਉਹ ਮੱਝ ਦੀ ਤੱਦ ਹੁੰਦੀ ਨਾ ਜਿਹੜੀ, ਉਹ ਹੀ ਮੈਂ ਸਰੀਆ ਫੜ ਕੇ ਉਹ ਕੱਟਤੀ ਸੀ। ਮਤਲਬ ਕੇਕ ਦਾ ਚੱਕਰ ਸੀ ਕਿ ਚਲੋ ਕੇਕ ਕੱਟਿਆ ਗਿਆ। ਰੋਇਆ ਬੜਾ ਮੈਂ, ਰੋਇਆ ਬੜਾ ਉਦੋਂ, ਨਿਆਣੇ ਜਿਹੇ ਹੋਈਦਾ ਸੀ। ਹੁਣ ਕਿੰਨਾ ਹੁੰਦਾ ਨਾ ਸੈਲੀਬ੍ਰੇਟ ਜਿਹਾ। ਸਹਿਜ ਲਊਗਾ ਹੁਣ ਪੈਡ ਤੇ ਪੈਡ ਲਊਗਾ ਸਹਿਜ।
ਇਹ
ਕੀ ਹੈ ਜੀ?
ਇਹ ਹੋ ਗਿਆ।
ਅਸੀਂ ਆਏ ਆ ਜੀ ਗਾਂਧੀ ਸਪੋਰਟਸ ਤੇ। ਹਾਂਜੀ ਸਰ। ਸੱਜੂ ਫੇਰ
ਬੈਠ ਕੇ ਜ਼ਿਆਦਾ ਵਧੀਆ ਨਹੀਂ।
ਜ਼ਿਆਦਾ ਵਧੀਆ ਹੈ। ਲੈਣਾ ਹੀ ਹੂੰ
ਮੈਂ ਐਸੇ ਤੇ ਜ਼ਿਆਦਾ ਵਧੀਆ ਹੋ ਗਈ।
ਕਿਹੜਾ ਲੈਣਾ ਸੀ ਸਰ? ਇੱਕ ਬਾਲ ਵੀ ਲੱਗਦੇ ਨੇ, ਬਾਲ ਬੜੀ ਵਧੀਆ ਇੱਕ।
ਦੋ ਦੋ
ਦੋ ਨੇ।
ਪਾਪਾ ਤੇ ਜੀ ਦੋ ਹੀ ਹੁੰਦੇ ਨੇ ਤਾਂ।
ਹਾਂ, ਓਏ ਆਹੋ, ਅੱਜ ਕੱਲ੍ਹ ਚੱਲ ਗਏ ਨਾ ਕੀ ਹੋਣਾ।
ਆ ਕੇ
ਚੱਲ ਚਲੋ।
ਖੋਲੇ ਨੀ।
ਤੇ ਵਧੀਆ ਤਾਂ ਹੋਲੇ ਹੋਲੇ ਵਧੀਆ ਹੁੰਦੇ ਨੇ। ਦੋਵੇਂ ਪਾ ਕੇ ਵੇਖ, ਚੰਗੀ ਤਰ੍ਹਾਂ ਪਾ ਕੇ ਵੇਖ,
ਠੀਕ ਹੈ ਸਰ।
ਦੋ।
ਭੱਜ ਕੇ ਵੇਖ ਨਾਲੇ ਖਾਣਾ ਸਹੀ ਆ ਨਾ?
ਨਹੀਂ, ਇਹ ਟਾਈਟ ਕਰਨੀ ਆ।
ਟਾਇਰ ਜਿਹਨੇ ਮਰਜ਼ੀ ਕਰ ਲਓ, ਉਹਦਾ ਕੀ ਹੈ।
ਭਾਈ ਯਾਰ ਬਾਹਰ ਨਹੀਂ ਹੋਣਾ ਚਾਹੀਦਾ
ਠੀਕ।
ਪੈਡ।
ਨਹੀਂ, ਇਹ ਕਰ ਦੋ।
ਅਸੀਂ ਸਹਿਜ ਦੇ ਪੁਰਾਣੇ ਪੈਡ ਤੇ ਹੁਣ ਲੈ ਗਏ ਆ ਜੀ ਨਵੇਂ ਪੈਡ। ਤੇ ਆਹ ਸਹਿਜ ਦਾ ਸੀ ਹੈਲਮਟ ਜਿਹੜਾ ਟੁੱਟ ਚੁੱਕਾ ਸੀ ਤੇ ਪਾ ਨਹੀਂ ਰਿਹਾ, ਤੇ ਕੁਝ ਨੇ ਲੱਗਦਾ ਜਾਣ ਕੇ ਤੋੜਤਾ ਸੀ ਕਿ ਮੈਂ ਛੇਤੀ ਲੈ ਦੂੰਗਾ ਨਵਾਂ।
ਨਹੀਂ ਨਹੀਂ।
ਹੁਣ ਉਹਦੀ ਜਗ੍ਹਾ ਤੇ ਆ ਗਿਆ ਆ ਨਵਾਂ ਹੈਲਮਟ ਤੇ ਗਲਵਜ਼ ਆ ਗਏ, ਨਾਲ ਆ ਗਈ ਬਾਲ।
ਗਾੜੀ ਦਾ ਹੈ।
ਨਹੀਂ, ਗਾਰਡ ਰਹਿਣ ਦੇ।
ਹਾਈ ਫਾਈ।
ਲਓ ਜੀ, ਹੁਣ ਅਸੀਂ ਲਏ ਜੀ ਰਸਗੁੱਲੇ, ਗੁਲਾਬ ਜਾਮਨੂ ਤੇ ਨਾਲ ਸਮੋਸੇ, ਨਾਲ ਕੋਲਡ ਡਰਿੰਕ ਆ, ਜਿਹੜੀ ਕਿ ਉਹਦੀ ਕ੍ਰਿਕਟ ਟੀਮ ਜਿਹੜੇ ਉਹਦੇ ਨਾਲ ਪ੍ਰੈਕਟਿਸ ਕਰਦੇ ਆ ਤੇ ਉਹਨਾਂ ਨੂੰ ਉਹਨੇ ਛੋਟੀ ਜਿਹੀ ਪਾਰਟੀ ਕਰਨੀ ਆ। ਤੇ ਸ਼ਾਮ ਦੇ ਵੱਜ ਗਏ ਆ ਨੀਅਰ ਅਬਾਊਟ ਛੇ ਸਾਢੇ ਛੇ ਵੱਜ ਚੁੱਕੇ ਆ। ਅੱਜ ਕੱਲ੍ਹ ਦੇ ਯਾਰ ਬੱਚਿਆਂ ਨੂੰ ਐਕਸਾਈਟਮੈਂਟ ਬਹੁਤ ਹੁੰਦੀ ਆ ਆਪਣੇ ਬਰਥਡੇ ਦੀ। ਸਾਡੇ ਦਿਨ ਤਾਂ ਉਦਾਂ ਦੇ, thank you, ਸਾਡੇ ਦਿਨ ਤਾਂ ਉਦਾਂ ਦੇ ਉਦਾਂ ਹੀ ਨਿਕਲ ਜਾਂਦਾ, ਬਰਥਡੇ ਵਾਲਾ ਦਿਨ ਵੀ ਇਦਾਂ ਹੀ ਨਿਕਲ ਜਾਂਦਾ ਸਾਡਾ। ਪਰ ਚਲੋ, ਇਹ ਸਾਰੀਆਂ ਚੀਜ਼ਾਂ ਵੈਸੇ ਪੇਰੈਂਟਸ ਦੇ ਉੱਤੇ ਹੀ ਹੁੰਦੀਆਂ, ਬਾਅਦ 'ਚ ਦਾ ਤਾਂ ਪਤਾ ਨਹੀਂ, ਸ਼ਾਇਦ ਉਹ ਵੀ ਆਪਣੇ ਬੱਚਿਆਂ ਵਾਸਤੇ ਹੀ ਕਰਨਗੇ ਜੋ ਕਰਨਗੇ। ਸ਼ਾਇਦ ਹੀ ਅੱਜ ਇੱਕ ਗੱਲ ਸੁਣ ਕੇ ਮੈਨੂੰ ਪਤਾ ਨਹੀਂ ਕਿਉਂ ਹੋਰ ਕੁਝ ਮਹਿਸੂਸ ਹੋ ਰਿਹਾ ਕਿ ਬ- ਚੰਗਾ ਨਹੀਂ ਫੀਲ ਹੋ ਰਿਹਾ। ਕਹਿੰਦਾ ਕਿ ਪਾਪਾ, ਮੈਨੂੰ ਅੱਜ ਲੱਗ ਹੀ ਨਹੀਂ ਰਿਹਾ ਕਿ ਮੇਰਾ ਬਰਥਡੇ ਆ। ਸ਼ਾਇਦ ਉਹ ਸਾਰਾ ਦਿਨ ਉਹਦਾ ਉਸੇ ਤਰ੍ਹਾਂ ਹੀ ਨਿਕਲ ਚੁੱਕਾ ਜਿੱਦਾਂ ਕਿ ਪਹਿਲੇ ਨਿਕਲਦਾ ਹੁੰਦਾ, ਉਸੇ ਤਰ੍ਹਾਂ ਹੀ ਸਕੂਲ ਗਿਆ ਉਹ, ਉਸੇ ਤਰ੍ਹਾਂ ਹੀ ਕ੍ਰਿਕਟ ਤੇ ਗਿਆ ਉਹ। ਮੈਂ ਕਿ ਐਕਸਟਰਾ ਆਰਡੀਨਰੀ ਦਿਨ ਦੇ ਵਿੱਚ ਕੁਛ ਵੀ ਨਹੀਂ ਹੋਇਆ, ਹਾਲੇ ਕਿ ਮੈਂ ਕੋਸ਼ਿਸ਼ ਕੀਤੀ ਸਾਰਾ ਕੁਝ ਕਰਨ ਦੀ, ਲੇਕਿਨ ਉਹਨੇ ਮੈਨੂੰ ਇਹ ਗੱਲ ਕਹੀ ਕਿ ਪਾਪਾ, ਮੈਨੂੰ ਲੱਗਦਾ ਨਹੀਂ ਪਿਆ ਮੇਰਾ ਬਰਥਡੇ ਆ। ਬੱਚੇ ਚਾਹੁੰਦੇ ਆ ਕਿ ਇਹ ਦਿਨ ਮੇਰਾ ਕੋਈ ਖਾਸ ਸਪੈਸ਼ਲ ਹੋਵੇ ਤੇ ਬਾਕੀ ਦਿਨਾਂ ਨਾਲੋਂ ਕੁਝ ਵੱਖਰਾ ਹੋਵੇ ਬਰਥਡੇ ਵਾਲੇ ਦਿਨ, ਤੇ ਹੋ ਨਹੀਂ ਸਕਿਆ। ਮਤਲਬ ਕਿ ਮੈਨੂੰ ਨਹੀਂ ਪਤਾ ਉਹਦੇ ਮਨ 'ਚ ਕਿਉਂ ਆਈ ਇਹ ਗੱਲ। ਹੁਣ ਇੱਥੋਂ ਸਮੋਸੇ ਲਏ ਜਾਣਗੇ। ਇੱਥੇ ਵੀਰ ਆਪਣਾ ਇੱਕ ਸਮੋਸੇ ਲੈ ਕੇ ਖਲੋਤਾ ਆ ਤੇ ਉਹਦੇ ਕੋਲ ਸਮੋਸੇ ਲਏ ਜਾਣਗੇ।
ਬਾਬੇ, ਚਟਨੀ ਚੁਟਨੀ ਪੂਰੀ ਪਾਤੀ ਆ?
ਹਾਂਜੀ, ਆਹ ਚਟਨੀ ਇਹਦੇ 'ਚ ਪਾ ਤੀ ਸਾਨੂੰ।
ਅੱਛਾ।
ਤੇ ਇਹਦੇ ਰੱਖ ਲਓ।
ਰੱਖ ਦੇ।
ਠੀਕ ਨਾ ਜੇ ਤੇ
ਇਹਦੇ ਵਿੱਚ ਕਰ ਦੇ ਨਾ, ਚੱਲ।
ਇੱਕ ਲਿਫਾਫੇ 'ਚ ਵੀਹ ਤੇ ਦੋ 'ਚ ਪੰਦਰਾਂ ਪੰਦਰਾਂ ਕਰਤੇ।
ਠੀਕ ਆ, ਉੱਤੇ ਰੱਖ ਦੇ, ਕੋਈ ਗੱਲ ਨਹੀਂ, ਪਰ ਠੰਡੇ ਹੋਣ। ਚੱਲ ਸਹੀ ਆ ਨਾ?
ਤੇ ਆਪਣਾ ਬਿਆਨ ਦਿੰਦਾ ਠੀਕ ਆ, ਨਹੀਂ ਫਿਰ ਅਸੀਂ ਵੇਖਾਂਗੇ ਫਿਰ ਕੀ ਕਰਨਾ। ਹੁਣ ਤੁਸੀਂ ਆਪਣੇ ਬਿਹਾਫ ਤੇ ਇੱਕ ਮੈਂਬਰ ਦੇ ਹੋਣ ਤੇ ਸੱਜਣ ਨਾਲ ਗੱਲ ਕਰੋ, ਉਹਨੂੰ ਪੁੱਛੋ ਵੀ ਕੀ ਕਰਨਾ ਵਾ, ਵੀ ਬੰਟੀ ਦਾ ਫੋਨ ਆਇਆ ਸੀ।
ਠੀਕ ਆ। ਨਹੀਂ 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 ਚਲੋ ਵੇਖੋ, ਗੱਲ ਗੱਲ ਪਤਾ ਕੀ ਆ, ਇੱਕ ਗੱਲ ਮੈਂ ਕਹਿੰਦਾ, ਵੇਖੋ ਤੁਹਾਨੂੰ ਵੀ ਲੱਗਦਾ, ਵੇਖੋ ਸਾਡੇ ਕੋਲ ਕਿੱਡੀ ਵੱਡੀ ਗਲਤੀ ਹੋਣੋਂ ਬਚ ਗਈ ਕਿ ਤੁਹਾਡਾ ਡਾਟਾ ਗਵਾਚਦਾ, ਨਾਲ ਸਾਡਾ ਵੀ ਹੀ, ਇਹ ਨਹੀਂ ਤੁਹਾਡਾ ਇਕੱਲਿਆਂ ਦਾ ਹੀ, ਸਾਡਾ ਵੀ ਆਪਣਾ ਹੀ।
ਹਾਂਜੀ ਹਾਂਜੀ ਹਾਂ ਹਾਂਜੀ
ਪੂਰੀ ਚੌਦਾਂ ਤਰੀਕ ਡੇ ਨਾਈਟ ਦਾ ਡਾਟਾ ਗਵਾਚਾ ਸੀ ਤੇ ਮਹਾਰਾਜ ਗੜੀ ਅਰਦਾਸਾਂ ਬੇਨਤੀਆਂ ਕੀਤੀਆਂ।
ਹਾਂ ਹਾਂ।
ਚਲੋ ਤੁਸੀਂ ਨਹੀਂ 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 ਆਹੋ, ਉਹ ਉਹ ਉਹੀ ਉਹੀ ਤੁਹਾਨੂੰ ਕਹਿਣ ਲੱਗਾ ਕਿ ਨਾ ਤੇ ਅਸੀਂ ਤੁਹਾਡੇ ਨਾਲ ਕੋਈ ਇਨਸਲਟ ਵਾਲੀ ਗੱਲ ਕੀਤੀ, ਨਾ ਤੁਸੀਂ ਸਾਡੇ ਨਾਲ ਕੋਈ ਕੀਤੀ।
ਭਾਜੀ ਫਿਰ ਜੇ ਨਾ ਮਿਲਦਾ ਤਾਂ ਮੈਂ ਫਿਰ ਕੀ ਕਰ ਲੈਣਾ? ਕੋਈ ਗੱਲ ਨੀ, ਗਵਾਚ ਗਿਆ ਤੇ ਗਵਾਚ ਗਿਆ, ਮੈਨੂੰ ਗੱਲ ਥੋੜੀ ਹੋਣਾ। ਹਾਂ ਹਾਂ। ਮੈਂ ਭਾਜੀ ਇੱਕ ਵਾਰ ਤੁਹਾਡੇ ਕੋਲ ਗਲਤ ਗੱਲ ਕੀਤੀ ਹੋਵੇ, ਮੈਂ ਬੇਟਾ ਬੇਟਾ ਕਰਕੇ ਮੈਂ ਗੱਲ ਕੀਤੀ ਛੋਟੇ ਸ਼ਰਤੀ ਨਾਲ ਕਿ ਬੇਟਾ ਚੱਲ ਕੋਈ ਗੱਲ ਨਹੀਂ, ਲੱਭ ਲਾ, ਕੋਈ ਗੱਲ ਨਹੀਂ, ਲੱਭ ਜਾਂਦਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਤੁਸੀਂ ਹਰੇ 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 ਹਾਂ ਹਜੇ ਅਸੀਂ ਹਜੇ ਅਸੀਂ ਆਪਸ ਚ ਬੜਾ ਲੜੇ ਵੀ ਡਾਟਾ ਗਿਆ ਤੇ ਗਿਆ ਸਾਲਾ ਕਿੱਧਰ, ਤੇ ਉਹ ਚੱਕਰ ਆ।
ਹਾਂ ਹਾਂ
ਤੇ ਕੋਈ ਨਹੀਂ ਆ, ਵੇਖੋ ਚਲੋ ਮਹਾਰਾਜ ਦੇ ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ। ਆਪਾਂ ਨਾ ਪਹਿਲੀ ਗੱਲ ਤੇ ਕੋਸ਼ਿਸ਼ ਕਰਨੀ ਆ ਵੀ ਕਿਸੇ ਵੀ ਫੋਟੋਗ੍ਰਾਫਰ ਭਰਾ ਦੀ ਆ।
ਹਾਂ ਹਾਂ। ਦੇਖੋ, ਮੈਂ ਇਹਨੂੰ ਸੀਜ਼ਨ 'ਚ ਮੈਂ ਇਹਨੂੰ ਇੱਕ ਲੱਖ ਰੁਪਏ ਦਾ ਕੰਮ ਦਿੱਤਾ ਮੈਂ ਉਹਨੂੰ ਭਾਜੀ, ਖਾਲੀ ਕੈਂਡੀਡੇਟ ਦਾ ਸੀਜ਼ਨ ਦੇ ਵਿੱਚ।
ਹਾਂਜੀ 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 ਹਾਂਜੀ।
ਹਾਂਜੀ, ਇਸ ਕਰਕੇ ਵੀ ਚੱਲ ਯਾਰ ਤੂੰ ਤੂੰ ਮੇਰੀ ਮੇਰੀ ਮਦਦ ਕਰਨ ਡਿਆ, ਮੈਂ ਚੱਲ ਕੋਈ ਗੱਲ ਨਹੀਂ। ਸਾਰਾ ਸ਼ਹਿਰ ਪੰਜ ਹਜ਼ਾਰ ਰੁਪਏ ਲੈਂਦਾ, ਮੈਂ ਇਹਨੂੰ ਛੇ ਹਜ਼ਾਰ ਰੁਪਏ ਦਿੰਦਾ ਰਿਹਾ ਵਾਂ।
ਅੱਛਾ ਅੱਛਾ ਅੱਛਾ। ਨਹੀਂ
ਸਾਰਾ ਸ਼ਹਿਰ ਪੰਜ ਹਜ਼ਾਰ ਰੁਪਏ ਲੈਂਦਾ ਵਾ ਕੈਂਡੀਡੇਟ ਦਾ, ਮੈਂ ਇਹਨੂੰ ਛੇ ਹਜ਼ਾਰ ਦਿੰਦਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਕਹਿੰਦਾ ਜੀ ਮੇਰਾ ਰੇਟ ਛੇ ਹਜ਼ਾਰ ਰੁਪਏ, ਮੈਂ ਕਿਹਾ ਛੇ ਹਜ਼ਾਰ ਲੈ ਯਾਰ, ਚੱਲ ਕੋਈ ਗੱਲ ਨੀ, ਮੇਰਾ ਕੰਮ ਕਰ, ਵਧੀਆ ਕੰਮ ਕਰ, ਮੈਂ ਕੋਲ ਛੇ ਹਜ਼ਾਰ ਲੈ।
ਹਾਂ ਨਹੀਂ ਨਹੀਂ ਬਿਲਕੁਲ ਨਹੀਂ, ਸਹੀ ਆ, ਸਹੀ ਆ।
ਹਾਂਜੀ, ਪਰ ਉਹਦੇ ਬਾਵਜੂਦ ਜੇ ਬੰਦਾ ਦੇਖੋ ਨਾ, ਮੈਂ ਮੈਂ ਵੀ ਆਪ ਤਰ੍ਹਾਂ ਮੈਨੂੰ ਵੀ ਢਿੱਡ ਲੱਗਾ, ਮੇਰਾ ਇਹ ਪਰਿਵਾਰ ਆ ਭਾਜੀ, ਤੇ ਤੂੰ ਮੇਰੀ ਬਾਂਹ ਹੀ ਨਾ ਫੜੇ।
ਹਾਂਜੀ ਹਾਂਜੀ।
ਹੁਣ ਤੂੰ ਕੰਮ, ਚਲੋ ਤੇਰੇ ਕੋਲ ਗਲਤੀ ਹੋ ਗਈ ਮੰਨ ਲਈ, ਪਰ ਤੂੰ ਹੁਣ ਪੱਲਾ ਤਾਂ ਨਾ ਨਾ ਮੈਂ ਕੁਛ ਛਡਾ,
ਬਸ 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 ਯਾਰ ਗੱਲ ਸੁਣੋ, ਚਲੋ ਚਲੋ ਇਹ ਇਕੱਲੇ ਤੇ ਕਿਉਂ ਗੱਲ ਰੱਖਦੇ ਆ, ਆਪਾਂ ਸਾਰੇ ਇਕੱਠੇ ਹੁੰਨੇ ਆ ਭਾਜੀ, ਆਪਾਂ ਸਾਰੇ ਪਾਰਟੀ ਤੱਕ ਨੰਬਰ ਹੈਗੇ ਪਾਰਟੀਆਂ ਦੇ।
ਤੂੰ ਉਹਨੂੰ ਕੋ ਪੱਲਾ ਹੀ ਛਡਾਈ ਜਾਣਾ। ਹਾਂ, ਮੈਨੂੰ ਭਾਜੀ ਮੇ- ਮੇਰੇ ਨਾਲ ਕੋਈ ਕੋਈ ਜਾਤੀ ਕੋਈ ਰੰਜਿਸ਼ ਨਹੀਂ ਹੈਗੀ, ਮੇਰੇ ਨਾਲ ਬਹੁਤ ਜ਼ਿਆਦਾ ਪੁਰਾਣਾ ਪਿਆਰ ਹੈ ਸਚਿਨ ਦੇ ਨਾਲ।
ਕੋਈ ਮੰਨ ਲਓ ਬਿਲਕੁਲ ਨਹੀਂ ਨਹੀਂ ਚਲੋ ਪਿਆਰ ਆਪਾਂ ਬਣਾਈ ਰੱਖਣਾ। ਗੱਲ ਸੁਣੋ ਮੇਰੀ, ਤੁਸੀਂ ਇਹ ਦੱਸੋ ਕਿ ਪਾਰਟੀ ਦਾ ਤੁਹਾਡੇ ਕੋਲ ਕੰਟੈਕਟ ਨੰਬਰ ਜਾਂ ਕੋਈ ਰਿਸ਼ਤੇਦਾਰਾਂ ਦਾ ਨੰਬਰ
ਹਾਂ, ਸਭ ਕੁਝ ਹੈਗਾ ਇਹਦੇ ਕੋਲ, ਸਭ ਕੁਝ ਸਚਿਨ ਕੋਲ ਹੀ ਹੈਗਾ ਵਾ।
ਹੈਗਾ ਨਾ? ਬਸ ਠੀਕ ਆ, ਤੇ ਕੋਈ ਗੱਲ ਨਹੀਂ।
ਪਾਰਟੀ ਦਾ ਮੋਬਾਈਲ ਨੰਬਰ, ਪਾਰਟੀ ਦਾ ਘਰ ਦਾ ਨੰਬਰ, ਪਾਰਟੀ ਦਾ ਐਡਰੈਸ, ਸਭ ਕੁਝ ਸਚਿਨ ਕੋਲ ਹੈਗਾ ਵਾ।
ਬਸ ਠੀਕ ਆ ਭਾਜੀ, ਕੋਈ ਚੱਕਰ ਨਹੀਂ ਆ। ਮਤਲਬ ਕਿ ਆਪਾਂ ਇਕੱਠੇ ਹੋ ਗਏ ਭਰਾ ਸਾਰੇ।
ਹਾਂ
ਵੇਖੋ ਤੁਸੀਂ ਮੰਨਣਾ ਨਹੀਂ ਆ, ਤੁਸੀਂ ਮੈਂ ਮੈਂ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਵੀ ਮੇਰਾ ਮੇਰਾ
ਹਾਂ। ਮੈਂ ਤਾਂ ਕਹਿੰਦਾ ਮੈਨੂੰ ਅੱਧੀ ਰਾਤ ਫੋਨ ਕਰੋ, ਮੇਰੇ ਪੈਸੇ ਫਸੇ, ਮੈਨੂੰ ਮੈਨੂੰ ਫੋਨ ਕਰੋ, ਮੈਂ ਜਿੱਥੇ ਕਹੋ ਮੈਂ ਆਉਣ ਨੂੰ ਤਿਆਰ ਹਾਂ। ਪਰ ਤੁਸੀਂ ਮੇਰੀ ਬਾਂਹ ਹੀ ਨਹੀਂ ਫੜਦੇ ਪਏ, ਕੋਈ ਗੱਲ ਹੀ ਨਹੀਂ ਕਰਦਾ ਪਿਆ।
ਮੇਰਾ ਇੱਕ ਨਹੀਂ ਨਹੀਂ ਸਹੀ ਆ, ਸਹੀ ਆ। ਮੇਰਾ ਮੇਰਾ ਵਕੀਲ ਨਾਲ ਪਾਲਾ ਪਿਆ ਸੀ ਤੇ ਮੈਨੂੰ ਹਿਸਾਬ ਲਓ ਵਕੀਲ ਨੇ ਹੱਥ ਜੋੜ ਕੇ ਪੈਸੇ ਦਿੱਤੇ ਸੀ, ਪਰ ਉਹ ਉਹ ਹੋਇਆ ਪਤਾ ਕਿਉਂ ਸੀ?
ਹਾਂ ਹਾਂ
ਕਿਉਂਕਿ ਆਪਾਂ ਭਰਾ ਇਕੱਠੇ ਹਾਂ ਸਾਰੇ।
ਹੂੰ
ਹਜੇ ਸਿਰਫ ਉਹਨੂੰ ਆ
ਮੈਂ ਤਾਂ ਭਾਈ ਤੁਰਨ ਨੂੰ ਤਿਆਰ ਆ, ਪਰ ਉਹ ਅੱਗੋਂ ਨਹੀਂ ਨਾ ਪਰ ਤੁਰਨ ਨੂੰ ਤਿਆਰ ਹੁੰਦਾ ਪਿਆ। ਅੱਜ ਸੱਤ ਮਹੀਨੇ ਹੋ ਗਏ ਆ, ਇੱਕ ਵੀ ਐਕਸ਼ਨ ਨਹੀਂ ਲਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰਦਾ ਮੈਂ ਸਚਿਨ ਭਾਈ ਨਾਲ ਗੱਲ। ਕੋਈ ਨਹੀਂ, ਆਪਾਂ ਤੁਰਦੇ ਆਂ ਭਾਜੀ, ਇਕੱਠੇ ਹੁੰਨੇ ਆ, ਇਕੱਠੇ ਹੁੰਨੇ ਆ, ਕੋਈ ਗੱਲ ਨਹੀਂ।
ਹਾਂ, ਗੱਲ ਕਰੋ, ਫਿਰ ਮੈਨੂੰ ਦੱਸੋ। ਹਾਂ ਹਾਂ
ਤੇ ਆਪਾਂ ਆਪਾਂ ਇੱਕ ਦੋ ਆਪਸ ਚ ਨਹੀਂ ਲੜਨਾ, ਆਪਾਂ ਪਾਰਟੀ ਕੋ ਪੈਸੇ ਕਢਾਉਣੇ ਕਿਸੇ ਤਰੀਕੇ, ਪੈਸੇ ਨਹੀਂ ਛੱਡਣੇ ਭਾਜੀ, ਠੀਕ ਹੈ ਨਾ?
ਹਾਂ ਹਾਂ, ਬਸ ਮੈਨੂੰ ਤੇ ਇਹੋ ਹੀ ਗੱਲ, ਗੱਲ ਖਤਮ ਹੋ ਗਈ
ਆ, ਆਪਾਂ ਪੈਸੇ ਕਢਾਉਣੇ ਪਾਰਟੀ ਕੋ, ਇਕੱਠੇ ਹੋ ਗਏ, ਉਹਨਾਂ ਨੂੰ ਆਪਣੀ ਤਾਕਤ ਵਿਖਾ- ਆਪਾਂ ਤਾਕਤ ਵਿਖਾਉਣੀ ਆਪਣੀ ਕਿ ਅਸੀਂ ਫੋਟੋਗ੍ਰਾਫਰ ਭਰਾ।
ਉਹ ਗੱਲ। ਹਾਂ, ਇਹ- ਇਹਦੇ ਨਾਲ ਭਾਜੀ, ਇਹਦੇ ਨਾਲ ਭਾਜੀ ਪਤਾ ਕੀ ਹੁੰਦਾ ਸ਼ੈਂਪੀ, ਇਹਦੇ ਨਾਲ ਸਾਡੀ ਐਸੋਸੀਏਸ਼ਨ ਮਜ਼ਬੂਤ ਹੋਏਗੀ, ਠੀਕ ਹੈ ਨਾ?
ਹਾਂਜੀ, ਮਜ਼ਬੂਤ ਹੋਏਗੀ। ਆਪਾਂ ਤੇ ਆਪਣੀ ਭਾਈਚਾਰਾ ਦਿਖਾਉਣਾ ਆ ਕਿ
ਤੇ ਜੇ ਅਸੀਂ ਆਪਸ ਚ ਲੜੀ ਜਾਵਾਂਗੇ ਤੇ ਫਿਰ ਕਿਤਨਾ ਐਸੋਸੀਏਸ਼ਨ ਮਜ਼ਬੂਤ ਹੋਏਗੀ ਸਾਡੀ?
ਬਿ- ਬਿਲਕੁਲ ਬਿਲਕੁਲ, ਆਪਾਂ ਆਪਣਾ ਭਾਈਚਾਰਾ ਦਿਖਾਉਣਾ ਕਿ ਸਾਡੇ ਨਾਲ ਤੁਸੀਂ ਧੱਕਾ ਨਹੀਂ ਜੇ ਕਰ ਸਕਦੇ, ਅਸੀਂ ਇਕੱਠੇ ਆ, ਆਪਾਂ ਇੱਕ ਆ, ਠੀਕ ਹੈ ਨਾ ਭਾਜੀ?
ਹਾਂ ਹਾਂ
ਤੇ ਕੋਈ ਗੱਲ ਨਹੀਂ ਆ, ਮੈਂ ਸੱਜਣ ਨਾਲ ਕਰਦਾ ਭਾਈ, ਸੱਜਣ ਭਾਈ ਨਾਲ ਗੱਲ ਕਰਕੇ ਤੇ ਆਪਾਂ ਸਾਰਾ ਸਿਸਟਮ ਬਣਾਉਂਦੇ ਆ।
ਹਾਂ ਹਾਂ ਹਾਂ
ਵੇਖੋ, ਮੁਜਰਮ ਕਦੀ ਵੀ ਜੇ ਭਾਈ ਉਹ ਲੈ ਕੇ ਭੱਜ ਗਏ ਹੋਣਗੇ, ਸਮਾਨ ਵੱਧ ਤੋਂ ਵੱਧ ਕੀ ਆਊਗਾ ਤੁਸੀਂ
ਹਾਂ। ਯਾਰ ਮੈਂ ਤੈਨੂੰ ਕਹਿੰਦਾ, ਤੂੰ ਕੀ ਕਹਿੰਦਾ ਮੈਨੂੰ? ਕਹਿੰਦਾ ਮੈਂ ਕਮਿਸ਼ਨਰ ਕੋਲ ਜਾਵਾਂਗਾ। ਮੈਂ ਕਿਹਾ ਤੂੰ ਮੈਨੂੰ ਨਾਲ ਲੈ ਕੇ ਚੱਲ, ਕਿੱਦਾਂ ਕੋਲ ਜਾਣਾ?
ਨਾਲ ਆ।
ਅੱਜ ਸੱਤ ਮਹੀਨੇ ਹੋ ਗਏ ਕਮਿਸ਼ਨਰ ਕੋਲ ਨਹੀਂ ਗਏ।
ਬਿਲਕੁਲ। ਅਸਲ 'ਚ ਕਸਟਮਰ ਪਤਾ ਕੀ ਕਰਦਾ ਭਾਜੀ, ਤੁਹਾਨੂੰ ਵੀ ਪਤਾ ਦੁਕਾਨ ਦੇ ਤੁਸੀਂ ਜਦੋਂ ਲੈਣਾ ਹੁੰਦਾ ਨਾ ਆਧਾਰ ਕੰਮ, ਮਿੱਠੀਆਂ ਮਿੱਠੀਆਂ ਗੱਲਾਂ, ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਆ ਤੇ ਬਾਅਦ ਚ ਲੈ ਗਏ ਹੋਣੇ ਏਦਾਂ ਕੰਮ ਜਾਂ ਮਿੱਠੀਆਂ ਲੈ ਕੇ ਕੀ ਮੈਂ ਪੁੱਛਦਾ ਕੀ ਗੱਲ ਹੋਈ ਹੈ ਤੇ ਕੀ ਨਹੀਂ ਹੋਈ।
ਹਾਂ ਹਾਂ ਹਾਂ
ਤੇ ਕੋਈ ਗੱਲ ਨਹੀਂ ਭਾਜੀ, ਤੁਸੀਂ ਥੋੜ ਜਿੱਥੇ ਨਜ਼ਰ ਰੱਖਿਆ ਆਪਾਂ ਹੁਣ ਕਰਕੇ, ਤੇ ਆਪਣਾ ਮੇਨ ਮਕਸਦ ਹੈਗਾ ਜੀ ਆਪਣੇ ਪੈਸੇ ਕਿਸ ਤਰੀਕੇ ਨਿਕਲਣੇ ਚਾਹੀਦੇ ਆ, ਠੀਕ ਹੈ ਨਾ ਭਾਜੀ?
ਹਾਂ ਹਾਂ, ਬਸ ਹੁਣ ਭਾਜੀ ਮੇਰੀ ਗੱਲ, ਸ਼ਾਂਪੀ ਸ਼ਾਂਪੀ ਭਾਜੀ, ਸੱਠ ਹਜ਼ਾਰ ਰੁਪਈਆ ਹੈਗਾ ਯਾਰ, ਕੋਈ ਦੋ ਚਾਰ ਪੰਜ ਹਜ਼ਾਰ ਦਾ ਕੰਮ ਹੋਏ ਨਾ, ਮੈਂ ਸਬਰ ਕਰਕੇ ਬਹਿ ਜਾਵਾਂ।
ਆ ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਯਾਰ, ਇਹ ਮੈਂ ਇਹ
ਸੱਠ ਹਜ਼ਾਰ ਰੁਪਈਆ ਛੋਟੀ ਮੋਟੀ ਰਕਮ ਨਹੀਂ ਹੁੰਦੀ, ਤੁਸੀਂ ਹਿਸਾਬ ਲਾਓ।
ਸਹੀ ਗੱਲ। ਨਹੀਂ ਨਹੀਂ, ਬਹੁਤ ਜ਼ਿਆਦਾ ਭਾਜੀ, ਗਰਮੀਆਂ ਨਿਕਲ ਜਾਣੀਆਂ ਸੌਖੀਆਂ, ਗਰਮੀਆਂ ਦਾ ਰਾਸ਼ਨ ਆ ਸਾਰੀਆਂ ਗਰਮੀਆਂ ਦਾ, ਇਹ ਚ ਕਿਹੜੀ ਗੱਲ ਆ ਯਾਰ ਭਾਜੀ?
ਹਾਂ ਹਾਂ ਮ- ਭਾਈ ਸਾਰੀ ਗਰਮੀਆਂ ਨਿਕਲ ਜਾਂਦੀਆਂ, ਭੈਣੇ ਕੁੜੀ ਬੰਦੇ ਸਾਰੇ ਨਿਕਲ ਜਾਂਦੇ ਨੇ।
ਆ ਤੁਸੀਂ ਸੱਠ ਹਜ਼ਾਰ ਦਾ ਰਾਸ਼ਨ ਪਾਓ ਭੈਣ, ਗਰਮੀਆਂ 'ਚ ਬਹਿ ਕੇ ਖਾਓ ਆਰਾਮ ਨਾਲ, ਕੋਈ ਚੱਕਰ ਨਹੀਂ ਆ।
ਹੈਂ ਹਾਂਜੀ ਹਾਂਜੀ ਹਾਂ।
ਕੋਈ ਗੱਲ ਕੋਈ ਗੱਲ ਨਹੀਂ ਭਾਜੀ।
ਹੁਣ ਤੂੰ ਕਮ ਸੇ ਕਮ ਤੂੰ ਇਹ ਮੈਨੂੰ ਕਹਿ ਬੰਟੀ ਕੋਈ ਗੱਲ ਨਹੀਂ ਯਾਰ, ਮੈਂ ਤੇਰੇ ਨਾਲ ਚੱਲਦਾ, ਮੈਂ ਤੇਰਾ ਤੁਰ। ਹੁਣ ਮੈਨੂੰ ਕਹਿਣ ਡਿਆ, ਮੈਨੂੰ ਗੱਲ ਸੁਣਿਓ ਧਿਆਨ ਨਾਲ, ਮੈਨੂੰ ਕਹਿੰਦਾ ਜੀ ਪ੍ਰਿੰਟਿੰਗ ਦੇ ਕਿੰਨੇ ਪੈਸੇ ਖਰਚਾ ਆਇਆ? ਮੈਂ ਕਿਹਾ ਜੀ ਇਹ ਕੀ ਮਤਲਬ ਹੈਗਾ? ਕਹਿੰਦਾ ਕਿਤਨੀ ਸ਼ੀਟें ਬਣੀ ਥੀ? ਮੈਂ ਜੀ ਇੱਕ ਸੌ ਚਾਲੀ ਸ਼ੀਟਾਂ। ਕਹਿੰਦਾ ਇੱਕ ਸੌ ਚਾਲੀ ਸ਼ੀਟਾਂ ਇੰਟੂ ਪੈਂਤੀ, ਅਠੱਤਰ ਸੌ ਰੁਪਏ ਕਹਿੰਦਾ ਬਣਾ।
ਹੂੰ ਹੂੰ ਹੂੰ।
ਕਹਿੰਦਾ ਅਠੱਤਰ ਸੌ ਤੂੰ ਮੇਰੇ ਕੋਲ ਲੈ ਲਾ ਤੇ ਗੱਲ ਖਤਮ ਕਰ।
ਨਹੀਂ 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 ਨਹੀਂ, ਏਦਾਂ ਨਹੀਂ ਜਿਹੜੀ ਗੱਲ ਸਟ- ਅਹ ਨਹੀਂ ਨਹੀਂ, ਆ ਗੱਲ ਉਹ ਆ ਜਿਹੜੀ ਸਟਾਰਟਿੰਗ 'ਚ ਹੋਈ ਹੋਣੀ ਆ, ਜੋ ਸਟਾਰਟਿੰਗ 'ਚ ਉਹਨਾਂ ਤੁਹਾਡੇ ਨਾਲ ਤੁਹਾਨੂੰ ਕਹਿੰਦੇ ਹੋਣੇ ਕਿ ਤੂੰ ਕੰਮ ਇੱਥੇ ਦੇ ਜਾ, ਮੈਂ ਪੈਸੇ।
ਇਹ ਇਹ ਗੱਲ ਕਰਨ ਵਾਲੀ ਬਣਦੀ ਸ਼ੰਪੀ ਭਾਜੀ? ਹੈਂ ਫਿਰ ਮੈਂ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਵਕੀਲ ਮੈਂ ਹੁਣ ਗੱਲ ਕਰਨ ਡਿਆ ਵਾਂ, ਤੇ ਵਕੀਲ ਇਹ ਕਹਿੰਦਾ ਪਿਆ ਵਾ ਵੀ ਤੀਹ ਹਜ਼ਾਰ ਰੁਪਇਆ ਮੈਂ ਲਵਾਂਗਾ ਤਾਂ ਤੀਹ ਹਜ਼ਾਰ ਤੁਹਾਡਾ, ਵੀ ਜੋ ਜੇ ਪਾਰਟੀ ਜਿੰਨੇ ਪੈਸੇ ਵੀ ਦੇਗੀ ਨਾ ਅੱਧੋ ਅੱਧ ਹੈਗਾ ਜੇ ਸਾਡਾ।
ਹੂੰ
ਵਕੀਲ ਮੈਨੂੰ ਕਹਿੰਦਾ ਤੂੰ ਅੱਧੋ ਅੱਧ ਕਰ ਲੇਗਾ, ਜੋ ਜੋ ਪਾਰਟੀ ਦੇਵੇਗੀ ਮੈਂ ਤੇਰੇ ਪੈਸੇ ਦਵਾ ਦਿੰਦਾ ਵਾਂ। ਇਹ ਅੱਗੋਂ ਮੈਨੂੰ ਕੀ ਕਹਿੰਦਾ? ਕਹਿੰਦਾ ਤੂੰ ਐਸੋਸੀਏਸ਼ਨ ਨੂੰ ਦਿਆਂ ਤੀਹ ਹਜ਼ਾਰ ਰੁਪਇਆ, ਮੈਂ ਤੇਰੇ ਪੈਸੇ ਘਟਾਉਣਾ ਵਾਂ।
ਸਾਰੀਆਂ ਗੱਲਾਂ ਭਾਜੀ ਇਹ ਗਲਤ ਆ। ਆਪਾਂ ਜੇ ਤੀਹ ਜੇ ਜੇ ਤੀਹ ਹਜ਼ਾਰ ਤੀਹ ਹਜ਼ਾਰ, ਗੱਲ ਸੁਣੋ
ਭਾਜੀ ਹੁਣ ਇਹ ਗੱਲਾਂ ਵੇਖੋ ਨਾ, ਇਹ ਗੱਲਾਂ ਕਰਨ ਵਾਲੀ ਮਤਲਬ ਇਹਦਾ ਮਤਲਬ ਜਿਵੇਂ ਦੇਖੋ, ਇਹਦਾ ਮਤਲਬ ਵੀ ਤੁਸੀਂ ਬਿਜ਼ਨਸ ਖੋਲ ਕੇ ਬੈਠੇ ਹੋਏ ਹੋ ਵੀ ਜੇ ਕੋਈ ਬੰਦਾ ਫਸ ਗਿਆ ਲੋਕਾਂ ਵੀ ਅੱਧੇ ਪੈਸੇ ਦੇਗਾ ਫਿਰ ਤੇਰਾ ਕੰਮ ਕਰਾਉਣਾ।
ਭਾਜੀ, ਚਲੋ ਤੀਹ ਹਜ਼ਾਰ ਆਪਾਂ ਵਕੀਲ ਨੂੰ ਦੇਣਾ ਤੇ ਪਿੱਛੇ ਕੀ ਰਹਿ ਜਾਣਾ ਸਾਡੇ ਪੱਲੇ? ਠੀਕ ਆ, ਇਹ ਤੇ ਸਾਡੀ ਸਾਡੀ
ਐ ਇਸ ਗੱਲ ਦਾ ਗਵਾਹ, ਇਸ ਗੱਲ ਦਾ ਗਵਾਹ ਬਲਜਿੰਦਰ ਭਾਜੀ ਗਏ, ਫੋਟੋਗ੍ਰਾਫਰ ਉੱਥੇ ਬੈਠੇ ਹੋਏ ਸੀ।
ਸਾਡੀ ਸਾਡੀ ਤੇ ਮਿਹਨਤ ਦੇ ਪੈਸੇ ਹੀ ਜਾਂਦੇ ਆ। ਕੋਈ ਗੱਲ ਨਹੀਂ ਭਾਜੀ, ਵੇਖੋ ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ, ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ, ਆਪਾਂ ਕਰਕੇ ਨਾ ਭਾਜੀ ਗੱਲ ਸਾਰੀ।
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਆਪਾਂ ਇਹ ਨਹੀਂ ਆ, ਕੋਈ ਨਹੀਂ ਹੁੰਦਾ ਭਾਜੀ ਵੀ ਉਹ ਪਾਰਟੀ 'ਚ ਐਸੋਸੀਏਸ਼ਨ ਦੇ ਅਸੀਂ ਮੈਂਬਰ ਆ ਜਾਂ ਤੁਸੀਂ ਨਹੀਂ ਹੈਗੇ, ਸਾਰੇ ਆਪਾਂ ਸਾਰੇ ਮੈਂਬਰ ਆ, ਆ ਸਾਰੇ ਮੈਂਬਰ ਆ।
ਸ਼ਾਫੀ ਭਾਜੀ ਦੇਖੋ, ਰੋਜ਼ ਆਪਾਂ ਆਪਾਂ ਇੱਕੋ ਸ਼ਹਿਰ ਦੇ ਬੰਦੇ ਆ, ਰੋਜ਼ ਆਪਾਂ ਮਿਲਣਾ ਵਾ।
ਵੇਖੋ ਇੱਕ ਮੁਸ਼ਕਲ ਮੁਸ਼ਕਲ
ਇਹ ਤਾਂ ਹੈਗਾ ਵੀ ਅੱਜ ਅੱਜ ਗੱਲ ਹੋ ਜਾਏਗੀ, ਮੁੜ ਕੇ।
ਆਪਾਂ ਮਿਲਣਾ ਨਹੀਂ ਕਦੇ।
ਇਹੋ ਜਿਹੀਆਂ ਮੁਸ਼ਕਲਾਂ ਨਾ ਭਾਜੀ ਵਾਰੀ ਵਾਰੀ ਸਾਰਿਆਂ ਨੂੰ ਆਉਣੀਆਂ ਆ।
ਹਾਂ ਹਾਂ, ਅੱਜ ਮੈਨੂੰ ਪ੍ਰੋਬਲਮ ਹੋਈ, ਕੱਲ ਤੁਹਾਨੂੰ ਵੀ ਪ੍ਰੋਬਲਮ ਆ ਸਕਦੀ ਹੈ।
ਅੱਜ ਜੇ ਤੁਹਾਨੂੰ ਆਈ ਨਾ, ਤੁਹਾਨੂੰ ਪਾਰਟੀ ਇੱਕ ਧੱਕਾ ਕਰਕੇ ਗਈ ਆ, ਸਾਨੂੰ ਵੀ ਆਉਣੀ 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 ਭਾਜੀ, ਭਾਜੀ ਆਉਣੀ ਆਉਣੀ ਆ।
ਇਸ ਤਰ੍ਹਾਂ ਮਤਲਬ ਥੋੜੀ ਆਪਾਂ ਪੱਲਾ ਝਾੜਾਂਗੇ ਆਪਾਂ।
ਵੇਖੋ, ਆਪਾਂ ਫਸੇ ਹੁੰਨੇ ਆ।
ਹਾਂ
ਜੇ ਪਾਰਟੀ ਨੂੰ ਕੰਮ ਨਹੀਂ ਦਿੰਦੇ ਤਾਂ ਗਲਤ ਆ, ਜੇ ਦੇ ਦਿੰਦੇ ਆ ਤੇ ਜੇ ਤੇ ਪਾਰਟੀ ਪਿਆਰ ਨਾਲ ਪੈਸੇ ਦੇ ਦੇ ਫਿਰ ਤੇ ਸਭ ਕੁਝ ਸਹੀ ਆ।
ਹਾਂ ਹਾਂ ਹਾਂ।
ਜੇ ਪਾਰਟੀ ਨਹੀਂ ਦਿੰਦੀ ਤਾਂ ਵੀ ਅਸੀਂ ਗਲਤ ਆ, ਤਾਂ ਵੀ ਸਾਡੇ ਨੁਕਸਾਨ ਆ।
ਹੂੰ ਹੂੰ।
ਤੇ ਕੋਈ ਗੱਲ ਨਹੀਂ, ਤੁਸੀਂ ਇਦਾਂ ਕਰੋ, ਮੈਨੂੰ ਦੋ ਟਾਈਮ ਤੇ ਕੋਈ ਨਹੀਂ, ਆਪਾਂ ਕਰਕੇ ਗੱਲ ਨਾ ਭਾਜੀ ਤੇ ਇਸ ਮੁੱਦੇ ਨੂੰ ਸਹੀ ਤਰੀਕੇ ਨਾਲ ਸੁਲਝਾਉਂਦੇ ਆ।
ਠੀਕ ਠੀਕ।
ਜਿਹੜਾ ਮੇਨ ਮੇਨ ਆਪਣਾ ਜਿਹੜਾ ਕੰਮ ਆ ਨਾ, ਆਪਸ ਚ ਲੜਨਾ ਨਹੀਂ ਆਓ ਆਪਾਂ ਹੈਗਾ ਵੀ ਇਹਨੂੰ ਆਪਾਂ ਕਿਸੇ ਤਰੀਕੇ ਪੈਸੇ ਕਢਾਉਣੇ ਕਿੱਦਾਂ ਆ ਹੁਣ ਜਿਹੜੇ ਸਾਡੇ ਫਸੇ ਆ।
ਮਿਹਰਬਾਨੀ ਭਾਜੀ, ਮਿਹਰਬਾਨੀ। ਹਾਂ ਬਸ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਦੋ ਭਾਈ ਟਾਈਮ, ਕੋਈ ਗੱਲ ਨਹੀਂ ਹੈ, ਕਰੋ, ਮੈਂ ਕਰਦਾ ਫਿਰ ਤੁਹਾਨੂੰ।
ਮਿਹਰਬਾਨੀ, ਓਕੇ, ਕੋਈ ਨਹੀਂ, Okay okay.
Okay ਭਾਈ, ਓਕੇ।
Answering. Please try later.
ਲਓ ਜੀ, ਅਸੀਂ ਆ ਗਏ ਹਾਂ ਜੀ ਗਰਾਊਂਡ ਦੇ ਬਾਹਰ ਤੇ ਸ਼ਾਇਦ ਗਰਾਊਂਡ ਦੇ ਅੰਦਰ ਗੱਡੀ ਪਤਾ ਨਹੀਂ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ, ਤੇ ਦੇਖਦੇ ਹਾਂ ਜੀ ਇਸ ਬਾਰੇ। ਹਾਂਜੀ, Happy ਸਰ
ਚੀਟ ਮੀਲ ਹੀ ਹੁੰਦਾ, ਚੀਟ ਡੇ ਹੁੰਦਾ, ਚੀਟ ਡੇ। ਦਿਲ ਦੇ ਸਾਰੀ ਚੀਜ਼ਾਂ ਮੈਂ ਬਾਹਰੋਂ ਖਾਧੀਆਂ। ਜਿਹੜੇ ਦਿਨ ਵਿੱਚ ਇੱਕ ਵੀ
ਬਸ ਆ ਰਹਿ ਗਏ।
ਜਾਓ ਦੇ ਕੇ ਆਓ,
ਚੀਜ਼ ਤੁਸੀਂ ਚੀਟਿੰਗ ਕਰਕੇ ਤੁਸੀਂ ਬਾਜ਼ਾਰ ਦੀ ਖਾਓ ਤੇ ਉਹਨੂੰ ਚੀਟ ਡੇ ਕਹਿੰਦੇ।
ਜਾ ਦੇ ਕੇ ਆਓ ਬੇਟਾ, ਸਾਰਿਆਂ ਨੂੰ ਸਭ ਨੂੰ ਦਿੰਦੇ ਆ। ਉਹ ਦੇ ਕੇ ਆਓ ਡੱਬੀ ਉਹਨੂੰ।
ਚਾਹੇ ਇੱਕ ਹੀ ਚੀਜ਼ ਹੋਏ, ਕੋਲਡ ਡਰਿੰਕ ਹੋਏ, ਸਮੋਸਾ ਹੋਏ, ਕੁਛ ਵੀ ਹੋਏ, ਉਹ ਚੀਟ ਡੇ ਹੀ ਹੁੰਦਾ।
ਲੈ ਲਓ, ਲੈ ਲਓ ਤੁਸੀਂ, ਲੈ ਲਓ, ਲੈ ਲਓ, ਕੋਈ ਨਾ, ਉਹ ਕੋਈ ਗੱਲ ਨਹੀਂ, ਲੈ ਲਓ ਤੁਸੀਂ।
शाबाश। देख भाई तेरी, हम इसकी वीडियो बनाते हैं, बताते हैं ये।
ਹੈਲੋ।
ਹੁਣ ਦੱਸ ਤੂੰ, ਪੈਕ ਖਰਚਾ ਕਰਤਾ ਤੇਰੇ ਪਿਓ ਨੇ ਵਾਧੂ ਹੈਂ ਹੁਣ?
ਸਵਿਮਿੰਗ ਪੂਲ ਜਾਵਾਂਗੇ, ਸਵਿਮਿੰਗ ਪੂਲ। ਹਾਂ।
ਪੱਕੀ ਗੱਲ ਆ?
ਹਾਂ।
ਚਲੋ ਭਰਾ।
ਮੈਂ ਘਰੇ ਜਾਣਾ, ਕੱਪੜੇ ਚੇਂਜ ਕਰਦੇ। ਚਲੋ।
ਹਰਮ ਚਲੋ।
Happy birthday to you.
Happy birthday to you, happy birthday.
ਰੰਗ ਕਾਲਾ ਹੋ ਗਿਆ ਨਾਲ ਹੀ।
ਲਾਈ ਹਰੇ।
ਹਾਂ, ਹੁਣ ਸਹਿਜੂ ਆਪਣਾ ਐਕਸਪੀਰੀਅੰਸ ਦੱਸੂਗਾ ਅੱਜ ਦਾ।
ਬਹੁਤ ਬੇਕਾਰ, ਸਮਝ ਨੀ ਲੱਗੀ ਕਿਵੇਂ ਦੀ ਬਲੌਗ ਬਣਾਉਂਦੇ।
ਇਹਦਾ ਸਮਝ ਨਹੀਂ ਲੱਗੀ।
ਉਹ ਸਹਿ ਮੋਮ ਦਸ ਘੱਟ ਘੱਟ।
ਕੀ ਕਰਨ ਦੇ? ਕਟਾਓ ਜਾਂ ਕੋਈ ਮੈਨੂੰ
ਚਲਾ
ਕਟਾ ਦੇ।
ਕੱਟਣਾ ਨਹੀਂ ਹੁੰਦਾ।
ਚਲਾ। Happy birthday to you.
To you, happy birthday to you.
ਚੱਲ ਠੀਕ ਹੈ, ਚਲਾ।
ਅਮੀ ਆ ਜਾਓ।
ਓਏ, ਕੀ ਗੱਲ ਹੋਈ?
ਟੇਸਟੀ ਆ, ਟੇਸਟੀ।
ਕੀ ਹੈ? ਅੰਮੀ।
ਟੇਸਟੀ ਹੈ, ਟੇਸਟੀ ਹੈ। ਤੇ ਖਾ ਲਾ।
ਓਏ, ਨਹੀਂ ਨਹੀਂ ਦੇਖ, ਇਹ ਕੀ ਹੈ?
ਉਹ ਸੁੱਟ ਲਈ।
ਲੱਸੀ।
ਉਹ ਓਏ, ਖਾਈ ਦੀ ਆ।
ਹਾਂ।
ਹੈਂ?
ਹੂੰ।
ਹਾਂ।
ਹੱਥ ਉੱਤੇ
ਸਹੀ।
ਫੋਰਟੀ ਵਨ ਤੋਂ
ਵਾਲੇ।
ਕੀ ਕਹਿੰਦੇ ਆ ਸਹਿਜੂ, ਅੱਜ ਦਾ ਐਕਸਪੀਰੀਅੰਸ ਕਿਦਾਂ ਦਾ ਰਿਹਾ?
ਦਿਆ ਸਮਝ ਲੱਗੀ ਕਿਵੇਂ ਦਿਨ ਲੰਘ ਗਿਆ।
ਸਾਰੇ ਦਿਨ ਭੱਜ ਦੌੜ ਚ ਲੰਘ ਗਿਆ ਅੱਜ ਹਨਾ। ਪਹਿਲਾਂ ਸਹਿਜੂ ਸੇ ਸਕੂਲੇ ਗਿਆ, ਉਸ ਤੋਂ ਬਾਅਦ ਆਪਾਂ ਪੈਡ ਲੈਣ ਚਲ ਗਏ ਹਨਾ, ਹੈਲਮਟ ਲੈਣ ਚਲ ਗਏ। ਉਸ ਤੋਂ ਬਾਅਦ ਘਰੇ ਆਇਆ ਤੇ ਆਉਂਦਿਆਂ ਨੂੰ ਕ੍ਰਿਕਟ ਦਾ ਟਾਈਮ ਹੋ ਗਿਆ, ਉੱਥੇ ਚਲ ਗਿਆ ਹਨਾ। ਤੇ ਘਰੇ ਥੋੜਾ ਚਿਰ ਘੰਟਾ ਕਰੇ ਆਪਾਂ।
ਘੰਟਾ ਵੀ ਨਹੀਂ, ਅੱਧਾ ਘੰਟਾ।
ਹਾਂ, ਤੇ ਫਿਰ ਆਪਣਾ ਹੋ ਗਿਆ ਵੱਡੇ ਦੇ ਲੇਟ ਹੋ ਗਿਆ, ਰਾਤ ਦੇ ਵੱਜ ਗਏ ਗਿਆਰਾਂ ਹਨਾ।
ਕੋਈ ਆਇਆ ਵੀ।
ਇਸ ਆਉਣਾ ਕਿ ਨਹੀਂ ਭਰਾ? ਆਪਾਂ ਬੁਲਾਇਆ ਕਿ ਇਹਨੂੰ ਨਹੀਂ?
ਚੱਲ ਆ ਗਿਆ ਯਾਰ, ਅੱਗੇ ਬਣੇ ਤੂੰ ਬੈਠਾ ਹੀ ਨੇਰ ਕਰ ਜਾਂਦੇ ਹੁੰਦਾ ਨਾ ਜਾਵੇ।
ਕੇਕ ਖਾ ਲੈਂਦੇ ਨੂੰ, ਕੇਕ ਖਾ ਲੈਂਦੇ।